ਕਾਟਿਸ ਹਸਪਤਾਲ ਲੁਧਿਆਣਾ ਨੇ ਕੈਂਸਰ ਦੇ ਦੇਖਭਾਲ ਨੂੰ ਵਧਾਉਣ ਲਈ ਪੰਜਾਬ ਦਾ ਪਹਿਲਾ ਸਪਾਈ-ਵਾਈ ਫਾਈ ਕੈਮਰਾ ਹਾਸਲ ਕੀਤਾ। ਲੁਧਿਆਣਾ ਦੇ 22 ਜੂਨ ਕਾਟਿਸ ਹਸਪਤਾਲ ਲੁਧਿਆਣਾ ਨੇ ਸਪਾਈ-ਵਾਈ ਫਾਈ ਕੈਮਰਾ ਹਾਸਲ ਕਰਕੇ ਉન્નਤ ਮੈਡੀਕਲ ਟੈਕਨੋਲੋਜੀ ਅਤੇ ਮਰੀਜ਼ਾਂ ਦੀ ਉੱਚ ਗੁਣਤਾ ਲਈ ਆਪਣੇ ਵਚਨਬੰਦ ਵਿੱਚ ਮਹੱਤਵਪੂਰਨ ਮ일 ਪੱਥਰ ਨੂੰ ਪਾਰ ਕੀਤਾ। ਇਹ ਪੰਜਾਬ ਦਾ ਪਹਿਲਾ ਸਪਾਈ-ਵਾਈ ਫਾਈ ਕੈਮਰਾ ਹੈ। ਸਿਕਾਲ ਜੀ ਮੈਂ ਡਾਕਟਰ ਹਰੀਸ਼ ਮਾਤਾ ਡਾਇਰੈਕਟਰ ਕੈਂసర్ ਸਰਜਰੀ ਫੋਟੋਸ ਹਸਪੀਟਲ ਲੁਧਿਆਣਾ ਸੋ ਅਸੀਂ ਇੱਕ ਲੇਟੈਸਟ ਟੈਕਨੀਕ ਟੈਕਨੋਲੋਜੀ ਉਹਨੂੰ ਸਪਾਈ ਕੈਮ ਕਹਿੰਦੇ ਨੇ ਸਪਾਈ ਫਾਈ ਕੈਮਰਾ ਕਹਿੰਦੇ ਨੇ ਉਹ ਸਟੇਟ ਆਫ ਦਾ ਆਰਟ ਕਟਿੰਗ ਟੈਕਨੋਲੋਜੀ ਹੈ ਜਿਹੜੀ ਕਿ ਪੰਜਾਬ ਚ ਪਹਿਲੀ ਵਾਰੀ ਅਸੀਂ ਲੈ ਕੇ ਆਏ ਉਹਦਾ ਰੋਲ ਹੁੰਦਾ ਹੈਗਾ ਸੈਂਟਰਲ ਨੋਡ ਬਾਇਪਸੀ ਕਰਨ ਲਈ ਹੋਰ ਵੀ ਰੋਲ ਹੁੰਦੇ ਨੇ ਜਿੱਦਾਂ ਫਲੈਪਸ ਦੇ ਲਈ ਪਲਾਸਟਿਕ ਸਰਜਰੀ ਚ ਕੰਮ ਆਉਂਦਾ ਲਿੰਫਾਟਿਮਾ ਸਰਜਰੀ ਲਈ ਬਟ ਕੈਂసర్ ਚ ਸਬਸ ਤੋਂ ਰੋਲ ਹੈ ਉਹਦਾ ਸਪਾਈ ਕੈਮਰਾ ਦਾ ਸੈਂਟਰਲ ਨੋਡ ਬਾਇਪਸੀ ਸੈਂਟਰਲ ਨੋਡ ਬਾਇਪਸੀ ਕੀ ਹੁੰਦੀ ਹੈ ਕਿ ਜਦੋਂ ਵੀ ਕਿਸੇ ਵੀ ਅੰਗ ਤੋਂ ਕੈਂਸਰ ਜਿਹੜਾ ਗਿਲਟੀਆਂ ਦੇ ਵਿੱਚ ਜਾਂਦਾ ਹੈ ਬ੍ਰੈਸਟ ਤੋਂ ਹੋ ਗਿਆ ਯੂਟਰਸ ਬੱਚੇ ਜਾਨੀ ਤੋਂ ਹੋ ਗਿਆ ਪੈਨਿਸ ਤੋਂ ਹੋ ਗਿਆ ਉਹ ਮੈਲਾਨੋਮਾ ਹੋ ਗਿਆ ਸਕਿਨ ਤੋਂ ਉਹ ਬਗਲ ਦੀਆਂ ਜਾਂ ਕਿਤੇ ਵੀ ਆਸ-ਪਾਸ ਡਰੇਨਿੰਗ ਲਿੰਫ ਨੋਡ ਗਿਲਟੀਆਂ ਦੇ ਵਿੱਚ ਜਾਂਦਾ ਹੈ ਸੋ ਇਹ ਟੈਕਨੀਕ ਨਾਲ ਅਸੀਂ ऑपरेशन ਦੇ ਦੌਰਾਨ ਹੀ ਇਹ ਦੇਖ ਸਕਦੇ ਆ ਕਿ ਉਹ ਕੈਂਸਰ ਜਿਹੜਾ ਹੈ ਉਹ ਉੱਥੇ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ ਉਹ ਗਿਲਟੀਆਂ ਨੂੰ ਕੱਢ ਕੇ ਇਸ ਵਾਈਫਾਈ ਕੈਮਰਾ ਦੇ ਅੰਡਰ ਜੇ ਉੱਥੇ ਪਹੁੰਚਿਆ ਫਿਰ ਆਪਾਂ ਉਹ ਗਿਲਟੀਆਂ ਉਸ ਏਰੀਆ ਦੇ ਕੱਢਦੇ ਆ ਜੇ ਉੱਥੇ ਤੱਕ ਨਹੀਂ ਉਹ ਜਿਹੜੀਆਂ ਰਿਪਰੈਜ਼ੈਂਟਡ ਲਿੰਫ ਨੋਡ ਕੱਢਦੇ ਆ ਆਪਾਂ ਦੋ ਜਾਂ ਤਿੰਨ ਗੱਡੀਆਂ ਡਾਕਟਰ ਸਾਹਿਬ ਫਰੋਜ਼ਨ ਸੈਕਸ਼ਨ ਲਈ ਭੇਜਿਆ ਫਰੋਜ਼ਨ ਸੈਕਸ਼ਨ ਪੈਥੋਲੋਜੀਸ ਨੂੰ ਦੱਸਦੇ ਨੇ ਆਪਰੇਸ਼ਨ ਦੌਰਾਨ ਹੀ ਕਿ ਇੱਥੇ ਹਲੇ ਕੈਂਸਰ ਨਹੀਂ ਪਹੁੰਚਿਆ ਫਿਰ ਅਸੀਂ ਅੱਗੋਂ ਸਰਜਰੀ ਨਹੀਂ ਕਰਦੇ ਸੋ ਕਹਿਣ ਦਾ ਭਾਵ ਵੀ ਇਸ ਦੇ ਨਾਲ ਜਿਹੜੀ ਇੱਕ ਅਨਵਾਰੈਂਟਡ ਜਿਹੜੀ ਸਰਜਰੀ ਦੀ ਮਰੀਜ਼ ਨੂੰ ਲੋਡ ਨਹੀਂ ਉਹ ਤੋਂ ਮਰੀਜ਼ ਬਚ ਜਾਂਦਾ ਸੋ ਉਹਦਾ ਕਾਸਟ ਵੀ ਬਚੇਗੀ ਉਹਦਾ ਸਟੇ ਵੀ ਘਟੇਗਾ ਔਰ ਉਹ ਜਿਹੜੀ ਸਰਜਰੀ ਦੇ ਜਿਹੜੇ ਸਾਈਡ ਇਫੈਕਟ ਉਹ ਵੀ ਉਹਨੂੰ ਨਹੀਂ ਹੋਣਾ ਸਰ ਹੁਣ ਤੱਕ ਤੁਸੀਂ ਇਹ ਕੈਂਸਰ ਦੇ ਕਿੰਨੇ ਕੇ ਇਲਾਜ ਤੁਸੀਂ ਕਰ ਦਿੱਤੇ ਸੋ ਤਾਂ 20 ਸਾਲਾਂ ਤੋਂ ਸਰ ਕੈਂਸਰ ਦੇ ਇਲਾਜ ਹੀ ਕਰ ਰਹੇ ਹਾਂ ਸੋ ਇਹਦੇ ਵਿੱਚ ਅਸੀਂ 10 ਕੇਸ ਕੀਤੇ ਨੇ ਟੈਕਨੋਲੋਜੀ ਸਟੇਜ ਤੇ ਲੋਡ ਪੈਂਦੀ ਹੁੰਦੀ ਹੈ ਸਰ अर्ली स्टेज ਤੇ ਜਦੋਂ ਉਹ ਕਲੀਨਿਕਲੀ ਜਾਂ ਰੇਡੀਓਲੋਜੀਕਲੀ ਦਾ ਪੈਟ ਸਕੈਨ ਜਾਂ ਕਿਤੇ ਉਹ ਆਲਰੇਡੀ ਕੈਂਸਰ ਪਹੁੰਚ ਗਿਆ ਫਿਰ ਇਹਦਾ ਰੋਲ ਨਹੀਂ ਹੈ अर्ली स्टेज कैंसर ਦੇ ਵਿੱਚ ਇਹਦਾ ਰੋਲ ਆਉਂਦਾ ਹੈ ਜੀ ਸਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂਗੇ ਜੀ ਕਿ ਇਹ ਅਸੀਂ ਨਵੀਂ ਟੈਕਨੋਲੋਜੀ ਨਾਲ ਹੁਣ ਆਪਰੇਸ਼ਨ ਕਰ ਰਹੇ ਆ ਜਿਹਦੇ ਨਾਲ ਕਿ ਮਰੀਜ਼ ਦਾ ਹੀ ਫਾਇਦਾ ਹੈ ਮਰੀਜ਼ ਦਾ ਪੂਰਾ ਪੂਰਾ ਫਾਇਦਾ ਹੈ ਕਿਉਂਕਿ ਇੱਕ ਅਨਵਾਰੈਂਟਿਡ ਸਰਜਰੀ ਦੀ ਲੋੜ ਨਹੀਂ ਹੋਤੋਂ ਮਰੀਜ਼ ਬਚ ਸਕਦਾ ਹੈ ਉਹਦੇ ਸਾਈਡ ਇਫੈਕਟ ਤੋਂ ਬਚ ਸਕਦਾ ਹੈ ਸੋ ਕਿਉਂਕਿ ਹੋਰ ਕੋਈ ਕਰ ਨਹੀਂ ਰਿਹਾ ਔਰ ਇਹ ਬਹੁਤ ਜ਼ਰੂਰੀ ਹੈ ਜੇ ਤੁਸੀਂ ਕੈਂਸਰ ਟਰੀਟ ਕਰ ਰਹੇ ਹੋ ਕਿਸੇ ਵੀ ਸੈਂਟਰ ਚ ਅੱਜਕੱਲ ਮੈਂਡੇਟਰੀ ਹੈ ਪੂਰੀ ਦੁਨੀਆ ਦੇ ਵਿੱਚ ਲੋਕ ਕਰ ਰਹੇ ਨੇ ਤੇ ਅਸੀਂ ਕਿਉਂ ਪਿੱਛੇ ਰਹੀ ਅਸੀਂ ਉਹਨੇ ਇਹ ਟੈਕਨੀਕਲ ਕਰ ਰਹੇ ਹਾਂ ਸਰਜਰੀ ਤੇ ਲੋਕਾਂ ਨੂੰ ਇਹਦਾ ਲਾਭ ਉਠਾਉਣਾ ਚਾਹੀਦਾ ਹਾਂ ਮੈਂ ਡਾਕਟਰ ਵਿਸ਼ਵਦੀਪ ਟੋਇਲ ਜ਼ੋਨਲ ਹੈਡ ਫੋਰਟਿਸ ਹਸਪੀਟਲ ਉਧਾਨਤ ਅੰਮ੍ਰਿਤਸਰ ਥੋੜਾ ਸਾਰਾ ਨਤਨਵਾਦ ਕਰਦਾ ਤੇ ਅੱਜ ਅਸੀਂ ਉਰੇ ਸਪਾਈ ਫਾਈ ਕੈਮਰਾ ਜਿਹੜਾ ਕਿ ਫੋਟੋਸਰੂ ਦੇ ਆਣਾ ਦੇ ਵਿੱਚ ਅਸੀਂ ਇੰਟਰੋਡਿਊਸ ਕੀਤਾ ਉਹਦੇ ਬਾਰੇ ਅਸੀਂ ਜਾਣਕਾਰੀ ਦੇਣ ਲਈ ਇਕੱਠੇ ਹੋਏ ਹਾਂ ਤੇ ਮੇਰੇ ਨਾਲ ਡਾਕਟਰ ਹਰੀਸ਼ ਮਾਟਾ ਸਾਡੇ ਡਾਇਰੈਕਟਰ ਸਰਜਰੀ ਐਂਡ ਨੋਨ ਸਰਜਰੀ ਐਂਡ ਡਾਕਟਰ ਅਮਿਤ ਕੰਸਲਟੈਂਟ ਪੈਥੋਲੋਜੀ ਨਾਲ ਨੇ ਤੇ ਅਸੀਂ ਇਹ ਟੈਕਨੋਲੋਜੀ ਅਸੀਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਤੇ ਹੁਣ ਤੱਕ ਪਿਛਲੇ 4 ਮਹੀਨਿਆਂ ਦੇ ਵਿੱਚ ਅਸੀਂ ਜਦੋਂ ਅਸੀਂ ਟੈਕਨਿਕ ਸਟਾਰਟ ਕੀਤੀ ਹੈ ਲਗਭਗ 10 ਕੇਸਿਸ ਅਸੀਂ ਆਲਰੇਡੀ ਕਰ ਚੁੱਕੇ ਹਾਂ ਕੈਂਸਰ ਦੇ ਪੇਸ਼ੈਂਟ ਦੇ ਵਿੱਚ ਖਾਸ ਕਰਕੇ ਜਿਹੜਾ ਇਹਦਾ ਕੋਈ ਬੈਨੀਫਿਟ ਹੈ ਬਾਕੀ ਬ੍ਰੈਸਟ ਕੈਂਸਰ ਯੂਟਰਨ ਕੈਂਸਰ ਪੈਨਾਈਲ ਕੈਂਸਰਸ ਮੈਲੋਨੋਮਾਸ ਦੇ ਵਿੱਚ ਜਿਹੜੇ ਪੇਸ਼ੈਂਟ ਜੁੜੇ ਹੈ ਪੇਸ਼ੈਂਟ ਨੂੰ ਨਾ ਬੈਨੀਫਿਟ ਮਿਲਦਾ ਹੈ ਤੇ ਸਾਡਾ ਕੋਸ਼ਿਸ਼ ਹੈ ਕਿ ਜੀ ਕਿ अर्ली ਸਟੇਜ ਕੈਂਸਰ ਦੇ ਵਿੱਚ ਜਿੱਥੇ ਕਿ ਬੇਸ਼ਤਰ ਦਾ ਜਿਹੜਾ ਕੈਂਸਰ ਹੈ ਉਹ ਬਹੁਤ ਫੈਲਿਆ ਨਹੀਂ ਹੈ ਉਸ ਤਰ੍ਹਾਂ ਦੇ ਕੈਂਸਰਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਟੈਕਨੀਕ ਨਾਲ ਪੇਸ਼ੈਂਟ ਨੂੰ ਬੈਟਰ ਕੇਅਰ ਦੇ ਸਕੀਏ ਜਿੱਥੇ ਕਿ ਸਰਜਰੀ ਦੀ ਬਹੁਤ ਐਕਸਟੈਂਸਿਵ ਸਰਜਰੀ ਦੀ ਲੋਡ ਨਹੀਂ ਹੈ ਜਾਂ ਪੇਸ਼ੈਂਟ ਦਾ ਆਰਗਨ ਬਚਾਇਆ ਜਾ ਸਕਦਾ ਹੈ ਜਾਂ ਕੁਝ ਪਾਰਟਸ ਬਚਾਏ ਬਹੁਤ ਕਾਸਟਲੀ ਹੈ ਟੈਕਨੋਲੋਜੀ ਬਹੁਤ ਕਾਸਟਲੀ ਹੈ ਬਟ ਸਾਡੇ ਵੱਲੋਂ ਕੋਸ਼ਿਸ਼ ਇਹ ਹੈ ਕਿ ਜੀ ਅਸੀਂ ਇਸ ਨੂੰ ਬਹੁਤ ਇਕਨੋਮਿਕਲ ਰੇਟਸ ਤੇ ਅਸੀਂ ਪੇਸ਼ੈਂਟ ਨੂੰ ਆਫਰ ਕਰੀਏ ਤੇ ਅਸੀਂ ਜਿਹੜੇ ਹੁਣ ਤੱਕ ਪੇਸ਼ੈਂਟਸ ਕਿਤੇ ਉਹਦਾ ਤੇ ਅਸੀਂ ਕੋਈ ਚਾਰਜ ਨਹੀਂ ਕੀਤਾ ਹੈ ਤੇ ਅੱਗੇ ਵੀ ਸਾਡੀ ਕੋਸ਼ਿਸ਼ ਹੈ ਕਿ ਜੀ ਕਿਉਂਕਿ ਪੇਸ਼ੈਂਟ ਦਾ ਸਟੇ ਕੱਟ ਜਾਂਦਾ ਹੈ ਇਸ ਤਰ੍ਹਾਂ ਤਾਂ ਪੇਸ਼ੈਂਟ ਦੇ ਐਗਜ਼ਿਸਟਿੰਗ ਪੈਕੇਜ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਇਸ ਟੈਕਨੀਕ ਨੂੰ ਆਫਰ ਕਰੀਏ ਬਿਲਕੁਲ ਜ਼ਰੂਰ ਮਿਲੇਗਾ ਜੀ ਤੇ ਸਾਡੇ ਨਾਲ ਨਾਲ ਸਾਡੀ ਕੋਸ਼ਿਸ਼ ਇਹ ਹੈ ਕਿ ਜੀ ਕਿਉਂਕਿ ਇਹ ਟੈਕਨੀਕ ਜਿਹੜੀ ਕਿ अर्ਲੀ ਕੈਂਸਰ ਦੇ ਵਿੱਚ ਕੰਮ ਆਉਂਦੀ ਹੈ ਤੇ ਜਿ कि जी कि इस तरह दी जी अपने पेशेंट्स अपने ਕੋਲ ਆਂਦੇ ਨੇ ਤੇ ਟਾਈਮਲੀ ਆਪਾਂ ਉਹਨਾਂ ਨੂੰ ਆਪਰੇਟ ਕਰ ਸਕੀਏ ਟਾਈਮਲੀ ਸੁਜੈਸਟ ਕਰ ਸਕੀਏ ਕਿ ਪੇਸ਼ੈਂਟ ਨੂੰ ਤਾਂ ਕਿ ਲੌਂਗ ਟਰਮ ਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਰਹੇ